ਕਰਦੇ ਪੁਲ ਦੇ ਉੱਤੇ ਖੜਾ ਤੁਸੀਂ ਦੇਖ ਲਓ ਕਾਰਨ ਕੀ ਹੈ ਫਲਡਸ ਦਾ ਤੇ ਅਨਲੈਕੀ ਸਰਕਾਰੀ ਆ ਦੇਖੋ ਕੋਈ ਸਫਾਈ ਨਹੀਂ ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ ਉਹਦੇ ਨਾਲ ਕੀ ਹੈ ਪਾਣੀ ਦੇ ਨਿਕਲਦੀ ਕੈਪੈਸਿਟੀ ਘਟ ਗਈ ਹਰ ਸਾਲ ਇਹਨੂੰ ਸਾਫ਼ ਕਰਨ ਦੇ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ बच ਜਾਂਦਾ ਸੀ ਇਹਨਾਂ ਨੇ ਪਿਛਲੇ 4 ਸਾਲ ਸਫਾਈ ਨਹੀਂ ਕੀਤੀ ਤੁਹਾਡੇ ਸਾਹਮਣੇ ਹੈ ਖਰੂਨ ਕਕਰਦਾ ਪਾਣੀ ਮਿੱਟੀ ਵੀ ਨਹੀਂ ਲਾਈ ਬੰਦ ਵੀ ਨਹੀਂ ਲਾਏ ਤੇ ਆ ਦੇਖੋ ਸਾਰਾ ਖੁਸ਼ੀ ਸਾਰਾ ਡੁੱਬ ਗਿਆ ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਦਾ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ 10 ਪਿੰਡਾਂ ਦੇ ਜਿਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਆਪਣੇ ਆਪਣਾ ਕੋਈ ਇਲਜ਼ਾਮ ਕਰ ਲੋ ਲਾਲੜੂ ਮੈਨੂੰ ਐਨ ਕੇ ਸ਼ਰਮਾਈ ਦੱਸ ਰਹੇ ਸੀ ਵਾਰਨਿੰਗ ਦਿੱਤੀ ਨਹੀਂ ਤੇ ਬੰਦੇ ਰੁੜ ਕੇ ਲੈ ਚਲੇ ਗਏ ਐਜਾ ਬੁਰਾ ਹਾਲ ਹੈ ਸੋ ਹਲੇ ਵੀ ਬਹੁਤ ਬੜਾ ਦੁੱਖ ਹੈ ਤੇ ਇੱਧਰ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ ਮੈਂ ਆਪਣੇ ਸਾਰੀ ਲੀਡਰਸ਼ਿਪ ਰੱਖਿਆ ਬਤਰਾ ਦੇ ਉਪਕਰਕਰ ਕਿ ਤੁਸੀਂ ਇਹ ਗੜ ਰੱਖੋ ਕਿਥੇਥੇ ਕੋਈ ਰੋਡ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰਾ ਪਾੜ ਬੰਦ ਨਹੀਂ ਕਰੇ ਪਿਛਲੇ ਅੱਛਾ ਹੋਰ ਹੋਰ ਮੈਨੂੰ ਹੁਣੇ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਕੰਮੀ ਵਰਗੇ 2000 ਦੇਖੀ ਉਹ ਟੁੱਟ ਗਿਆ ਸੀ ਬਾੜ ਉਹ ਹਲੇ ਤੱਕ ਨਹੀਂ ਬੰਦ ਕੀਤਾ ਉਹ ਵੀ ਹੈ ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ ਚਲੇ ਜਾਊਗਾ ਵਿਚਾਰੇ ਜੀ ਬੰਦੇ ਸਾਰੇ ਜਾਈ ਜਾਂਦੇ ਸੋ ਸਰਕਾਰ ਦੀ ਲਗਾਤਾਰ ਆਮ ਆਦਮੀ ਪਾਰਟੀ ਦੇ ਵਾਅਦੇ ਕਿ ਸਵਾਲ ਸਵਾਲ ਖੜੇ ਕਰ ਦੇਣ ਨਾ ਰਹੀਆਂ ਪਠਾਨ ਮਾਜਰਾ ਬੋਲੇ ਆ ਜੀ ਹੁਣ ਦੱਸਾ ਕੀ ਹੈ ਹੁਣ ਆਮ ਆਦਮੀ ਪਰ ਗੱਲ ਨਾ ਕਰੋ ਆਪਾਂ ਆਪਣੇ ਕੰਮ ਕਰੀਏ ਕਿਉਂਕਿ ਉਹਨਾਂ ਉਹ ਜਿਹੜੇ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ ਸੁਨੀਲ ਜਾਖੜ ਦਾਵਾ ਕਰ ਰਿਹਾ ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਇਆ ਜਿਹੜਾ ਹਰਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 2 6 250 ਕਰੋੜ ਦੇ ਨੇੜੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਹਿੰਦੇ ਲਗਾਇਆ ਨਹੀਂ ਇਹਨਾਂ ਨੇ ਪੰਜਾਬ ਸਰਕਾਰ ਕੋਲੇ 6-7000 ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰੀਲੀਫ ਫੰਡ ਹੂੰ ਇਹਦਾ ਮਕਸਦ ਇਹ ਹੁੰਦਾ ਕਿ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉਥੋਂ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ ਹਰੇ ਤੱਕ دیਵਾਨੀ ਨਹੀਂ ਕੱਢੀ ਪਤਾ ਨਹੀਂ ਕੀ ਛਾਪ ਕੇ ਬੈਠੇ ਉੱਤੇ ਪੈਸੇ ਦੇ ਬ੍ਰਿੰਦਰ ਲੱਗਦਾ ਮੈਨੂੰ ਲੱਗ ਸ਼ੱਕ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ ਹਜ਼ਾਰ ਕਰੋੜ ਸਾਲ ਦਾ ਸ਼ਾਇਦ ਉੱਤੇ ਨਾ ਡਵਰ ਦਿੱਤਾ ਹੋਵੇ ਬ੍ਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ ਉਦੋਂ ਛੱਡਿਆ ਨਹੀਂ ਜਾਣ ਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਚੱਟ ਰਿਆ ਕੱਲ ਬੀਬੀਐਮਬੀ ਦੀ ਨਹੀਂ ਹੈ ਕੱਲ ਹੈਗੀ ਸਰਕਾਰ ਦੀ ਹਰ ਸਾਲ ਜਦੋਂ ਪ੍ਰਸਾਪਤਾ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ ਬਦਲ ਸਾਹਿਬ ਲੈਂਦੇ ਹੁੰਦੇ ਸੀ ਫਿਰ ਸਾਰਾ ਜਾਇਜ਼ਾ ਹੁੰਦਾ ਸੀ ਫਿਰ ਪੈਸਾ ਉਹ ਰੀਲੀਜ਼ ਕਰ ਦਿੱਤਾ ਜਾਂਦਾ ਸੀ ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ ਸਫਾਈ ਕਰਨੀਆਂ ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ ਜਦੋਂ ਦੀ ਆ ਸਰਕਾਰ ਆਈ ਹੈ ਪਿਛਲੇ 4 ਸਾਲਾਂ ਚ ਇੱਕ ਮੀਟਿੰਗ ਨਹੀਂ ਕੀਤੀ ਜਿਹੜੀ ਮੀਟਿੰਗ ਨਹੀਂ ਕਰੂੰਗਾ ਪੈਸਾ ਰੀਲੀਜ਼ ਨਹੀਂ ਕੀਤਾ ਆ ਮਾਧੋਪੁਰ ਡੈਮ ਟੁੱਟਿਆ ਹੈ ਇੰਜੀਨੀਅਰ ਨੇ ਮੈਨੂੰ ਦੱਸਿਆ ਕਿ ਸੀ 6 ਮਹੀਨੇ ਚਾਰ 5 ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਖੜਾ ਕਰਨ ਵਾਸਤੇ ਨਹੀਂ ਦਿੱਤਾ ਸੋ ਸਰਕਾਰ ਆਪਣੀ ਨਲਾਕੀਆਂ ਨੇ ਜਿਹੜੀਆਂ ਉਹ ਉਸਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ ਜਿੰਦਰ ਸਾਹਿਬ ਬੈਠੇ ਕਿੱਥੇ ਨਾਲ ਹਾਂਜੀ ਹਾਂਜੀ ਕਲੈਕਸ਼ਨ ਸੈਂਟਰ ਅਸੀਂ ਯੂਥ ਅਕਾਲੀ ਦਲ ਦਰਫੋਂ ਮੈਂ ਡਿਊਟੀ ਲਾਈ ਹੈ ਇੱਕ ਕਲੈਕਸ਼ਨ ਸੈਂਟਰ ਰੀਲੀਫ ਕਲੈਕਸ਼ਨ ਸੈਂਟਰ ਬਣਾਇਆ ਜਲੰਧਰ ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ ਅੱਜ ਜਾ ਕੇ ਉਹ ਚਾਰਜ ਲੈ ਲੈਣਗੇ ਉਹ ਨੰਬਰ ਅੱਜ ਜੰਜਰ ਸਾਹਿਬ ਯੂਥ ਅਕਾਲੀ ਦਲ ਨਾਲ ਦੱਸ ਦਣਗੇ ਉਹ ਨੰਬਰ ਤੇ ਕਿਸੇ ਪੰਜਾਬ ਚ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਟੈਲੀਫੋਨ ਕਰੋ ਮਿੰਟਾਂ ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ ਕੇਂਦਰ ਸਰਕਾਰ ਚੁੱਪਾ ਸੁਖਵੀਰ ਬਾਲੂ ਸਾਹਿਬ ਇਹ ਕਲੀਅਰ ਸੁਖਵੀਰ ਆਪਾਂ ਪਹਿਲੇ ਐਂ ਕਰੀਏ ਹਾਂ ਆਪਣਾ ਸਾਮੀ ਆ ਕਰੀਏ ਇਹਨੂੰ ਬਚਾਈਏ ਲੋਕਾਂ ਨੂੰ ਬਾਕੀ ਦਾ ਕੰਮ ਗਵਿਰਦੀ ਦਾ ਆਖਰੀ ਸਵਾਦ ਤੁਸੀਂ ਕਰਦੇ ਪਹੁੰਚੋ ਕਰਦੇ ਪੁਲ ਦੇ ਉੱਤੇ ਖੜਾ ਤੁਸੀਂ ਦੇਖ ਲਓ ਕਾਰਨ ਕੀ ਹੈ ਫਲੱਡਸ ਦਾ ਤੇ ਅੰਨ ਲੈਕੀ ਇਸ ਤਰ੍ਹਾਂ ਦੀ ਆ ਦੇਖੋ ਕੋਈ ਸਫਾਈ ਨਹੀਂ ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਅਬੜੇ ਜੰਗਲ ਜਿਹਾ ਬਣ ਗਿਆ ਉਹਦੇ ਨਾਲ ਕੀ ਹੈ ਪਾਣੀ ਦੇ ਨਿਕਲ ਦੀ ਕੈਪੈਸਿਟੀ ਘਟ ਗਈ ਹਰ ਸਾਲ ਇਹਨੂੰ ਸਾਫ਼ ਕਰਨ ਦੇ ਬਾਦਲ ਸਾਹਿਬ ਬਰਉਂਦੇ ਹੁੰਦੇ ਸੀ ਤਾਂ ਬਚ ਜਾਇਆ ਸੀ ਇਹਨਾਂ ਨੇ ਕਿਸੇ ਚਾਰ ਸਾਲ ਸਫਾਈ ਨਹੀਂ ਕੀਤੀ ਤੁਹਾਡੇ ਸਾਹਮਣੇ ਹੁਣ ਕੱਕਰ ਦਾ ਪਾਣੀ ਮਿੱਟੀ ਵੀ ਨਹੀਂ ਲਾਈ ਬੰਦ ਵੀ ਨਹੀਂ ਲਾਏ ਤੇ ਆ ਦੇ ਕੋ ਸਾਰਾ ਖੁਸ਼ੀ ਸਾਰਾ ਡੁੱਬ ਗਿਆ ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਦਾ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ 10 ਪੱਟਾਂ ਜਿਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਆਪਣੇ ਆਪਣਾ ਕੋਈ ਇਜ਼ਾਮ ਕਰ ਲੋ ਲਾਲੜੂ ਮੈਨੂੰ ਐਨ ਕੇ ਸ਼ਰਮਾਈ ਦੱਸ ਰਹੇ ਸੀ ਵਾਰਨਿੰਗ ਦਿੱਤੀ ਨਹੀਂ ਤੇ ਬੰਦੇ ਰੁੜ ਕੇ ਲੈ ਚਲੇ ਗਏ ਐਜਾ ਬੁਰਾ ਹਾਲ ਹੈ ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇੱਥੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ ਬਕਰਾਂ ਦੇ ਕੱਲ੍ਹ ਤੱਕ ਕਿ ਤੁਸੀਂ ਨਿਗਰ ਰੱਖੋ ਜਿੱਥੇ-ਇਥੇ ਕੋਈ ਰੋਡ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗਣਾ ਚਾਹੀਦਾ ਆਪਾਂ ਸਾਰਾ ਪਾੜ ਬੰਦ ਨਹੀਂ ਕਰੇ ਪਿਛਲੇ ਅੱਛਾ ਹੋਰ ਹੋਰ ਮੈਨੂੰ ਹੁਣੇ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ ਕੰਮੀ ਵਰਗੇ 2000 ਦੇ ਜੀ ਉਹ ਟੁੱਟ ਗਿਆ ਸੀ ਪਾੜ ਉਹ ਹਲੇ ਤੱਕ ਨਹੀਂ ਬੰਦ ਕੀਤਾ ਉਹ ਹੀ ਹੈ ਹੁਣ ਤਾਂ ਪਾਣੀ ਸਿੱਧਾ-ਸਿੱਧਾ ਉਹ ਪਿੰਡਾਂ ਚਲੇ ਜਾਊਗਾ ਵਿਚਾਰੇ ਜੀ ਬੰਦੇ ਸਾਰੇ ਚਾਈ ਜਾਂਦੇ ਪਠਾਨਾਂ ਦੀ ਲਗਾਤਾਰ ਆਮ ਆਦਮੀ ਪਾਰਟੀ ਦੇ ਵਧਾਇਕ ਸਵਾਲ ਸਾਲ ਕੜੇ ਕਰਦੇ ਨਾ ਰਹੇ ਨੀ ਪਠਾਨਾਂ ਮਜਰਾ ਬੋਲੇ ਆ ਜੀ ਹੁਣ ਦੱਸਾ ਕੀ ਆ ਹੁਣ ਆਮ ਆਦਮੀ ਬਾਰੇ ਗੱਲ ਨਾ ਕਰੋ ਆਪਾਂ ਆਪਣੇ ਕੰਮ ਕਰੀਏ ਕਿਉਂਕਿ ਉਹਨਾਂ ਉਹ ਜਿਹੜੇ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ ਸੁਨੀਲ ਜਾਕਰ ਦਾਵਾ ਕਰ ਰਿਹਾ ਕਹਿੰਦੇ ਕਿ 600 ਕਰੋੜ ਤੋਂ ਵੱਧ ਰੁਪਇਆ ਜਿਹੜਾ ਹਰਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ 26 250 ਕਰੋੜ ਦੇ ਨੇੜੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਹਿੰਦੇ ਲਗਾਇਆ ਨਹੀਂ ਇਹਨਾਂ ਨੇ ਪੰਜਾਬ ਸਰਕਾਰ ਕੋਲੇ 6-7000 ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰੀਲੀਫ ਫੰਡ ਹੂੰ ਇਹਦਾ ਮਕਸਦ ਹੀ ਆ ਹੁੰਦਾ ਕੀ ਕੋਈ ਨੁਕਸਾਨ ਹੋ ਜੇ ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੀ ਜਾਂਦੇ ਆ ਹਲੇ ਤੱਕ دیਵਾਨੀ ਨਹੀਂ ਕੱਢੀ ਪਤਾ ਨਹੀਂ ਕੀ ਛਾਪ ਕੇ ਬੈਠੇ ਉੱਤੇ ਪੈਸੇ ਦੇ ਬ੍ਰਿੰਦਰ ਲੱਗਦਾ ਮੈਨੂੰ ਲੱਗਦਾ ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ ਹਜ਼ਾਰ ਕਰੋੜ ਸਾਲ ਦਾ ਸ਼ਾਇਦ ਉੱਤੇ ਨਾ ਦੇ ਵਰਕ ਕਰਤਾ ਹੋਏ ਬ੍ਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀ ਐਮ ਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ ਉਦੋਂ ਛੱਡਿਆ ਨਹੀਂ ਜਾਣ ਬੁੱਝ ਕੇ ਕਹਿੰਦੇ ਵੀ ਬੀਬੀ ਐਮ ਬੀ ਹੁਣ ਪਾਣੀ ਚੱਟ ਰਿਹਾ ਹੈ ਕੱਲ ਬੀਬੀਐਮਬੀ ਦੀ ਨਹੀਂ ਹੈ ਕੱਲ ਹੈਗੀ ਸਰਕਾਰ ਦੀ ਹਰ ਸਾਲ ਜਦੋਂ ਪ੍ਰਸਾਪਤਾ ਤੋਂ ਪਹਿਲੇ 4 ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ ਉਹ ਬਾਦਲ ਸਾਹਿਬ ਲੈਂਦੇ ਹੁੰਦੇ ਸੀ ਫਿਰ ਸਾਰਾ ਜਾਇਜ਼ਾ ਹੁੰਦਾ ਸੀ ਫਿਰ ਪੈਸਾ ਉਧਰ ਰੀਲੀਜ਼ ਕਰ ਦਿੱਤਾ ਜਾਂਦਾ ਸੀ ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ ਸਫਾਈ ਕਰਨੀਆਂ ਉਹ 4 ਮਹੀਨੇ ਪੂਰੀਆਂ ਹੋ ਜਾਂਦੀਆਂ ਸੀ ਜਦੋਂ ਦੀ ਇਹ ਸਰਕਾਰ ਆਈ ਹੈ ਪਿਛਲੇ 4 ਸਾਲਾਂ ਚ ਇੱਕ ਮੀਟਿੰਗ ਨਹੀਂ ਕੀਤੀ ਜਿਹੜੀ ਮੀਟਿੰਗ ਨਹੀਂ ਕਰੂੰਗਾ ਪੈਸਾ ਰਿਲੀਜ਼ ਨਹੀਂ ਕੀਤਾ ਆ ਮਾਧੋਪੁਰ ਡੈਮ ਟੁੱਟਿਆ ਹੈ ਇੰਜੀਨੀਅਰ ਨੇ ਮੈਨੂੰ ਦੱਸਿਆ ਕਿ ਅਸੀਂ 6 ਮਹੀਨੇ ਚਾਰ 5 ਮਹੀਨੇ ਪਹਿਲੇ ਚਿੱਠੀ ਲਿਖੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਖੜਾ ਕਰਨ ਵਾਸਤੇ ਸੋ ਸਰਕਾਰ ਆਪਣੀ ਨਲਾਕੀਆਂ ਨੇ ਜਿਹੜੀਆਂ ਉਹ ਉਸਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ ਜਿੰਦਰ ਸਾਹਿਬ ਬੈਠੇ ਕਿੱਥੇ ਨਾਲ ਹਾਂਜੀ ਹਾਂਜੀ ਕਲੈਕਸ਼ਨ ਸੈਂਟਰ ਅਸੀਂ ਯੂਥ ਅਕਾਲੀ ਦਲ ਪਰਫੋਰਮੈਂਸ ਡਿਊਟੀ ਲਈ ਹੈ ਇੱਕ ਕਲੈਕਸ਼ਨ ਸੈਂਟਰ ਰਿਲੀਫ ਕਲੈਕਸ਼ਨ ਸੈਂਟਰ ਬਣਾਇਆ ਜਲੰਧਰ ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ ਅੱਜ ਜਾ ਕੇ ਉਹ ਚਾਰਜ ਲੈ ਲਵਾਂਗੇ ਉਹ ਨੰਬਰ ਅੱਜ ਜਿੰਦਰ ਸਾਹਿਬ ਯੂਥ ਅਕਾਲੀ ਦਲ ਨਾਲ ਦੱਸ ਦੰਗੇ ਉਹ ਨੰਬਰ ਤੇ ਕਿਸੇ ਪੰਜਾਬ ਚ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਟੈਲੀਫੋਨ ਕਰੋ ਮਿੰਟਾਂ ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੋਂ ਕੇਂਦਰ ਸਰਕਾਰ ਚੁੱਪਾ ਸੁਖਵੀਰ ਬਾਲੂ ਸਾਹਿਬ ਇਹ ਕਿਹਨੇ ਰੱਖਿਆ ਆਪਾਂ ਪਹਿਲੇ ਐਂ ਕਰੀਏ ਹਾਂ ਆਪਣਾ ਸਾਮੀ ਆ ਕਰੀਏ ਇਹਨੂੰ ਬਚਾਈਏ ਲੋਕਾਂ ਨੂੰ ਬਾਕੀ ਦਾ ਕੰਮ ਗਵਿਰਦੀ ਦਾ ਆਖਰੀ ਸਵਾਦ ਤੁਸੀਂ ਕਰਦੇ ਪਹੁੰਚੋ